ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਿਤਾਬਾਂ ਬਾਰੇ ਗੱਲ ਕਰਾਂਗੇ ਤੇ ਕਿਤਾਬਾਂ ਬਾਰੇ ਗੱਲ ਕਰਨੀ ਹੈ ਬਾਈ ਸੁੱਖੀ ਨਾਲ। ਸੁੱਖੀ ਪੰਜਾਬ ਦੇ ਵਿੱਚ ਇੱਕੋ ਇੱਕ ਪਾਠਕ ਆ, ਮਤਲਬ ਪਾਠਕ ਹੋਰ ਵੀ ਹੈਗੇ ਆ, ਪਰ ਚੰਗਾ ਪਾਠਕ ਆ ਕਿਤਾਬਾਂ ਦਾ। ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਹੋਈਆਂ ਨੇ ਵੀਰ ਦੀਆਂ ਤੇ ਕਿਤਾਬਾਂ ਬਾਰੇ ਲੋਕਾਂ ਨੂੰ ਦੱਸਦਾ ਵੀ ਰਹਿੰਦਾ, ਫੇਸਬੁੱਕ ਤੇ ਸਰਗਰਮ ਵੀ ਰਹਿੰਦਾ, ਪਰ ਕਿਤਾਬਾਂ ਤੋਂ ਬਿਨਾਂ ਹੋਰ ਕੋਈ ਟਿੱਪਣੀ ਕਦੇ ਮੈਂ ਬਾਈ ਦੀ ਦੇਖੀ ਨਹੀਂ ਫੇਸਬੁੱਕ ਤੇ, ਤੇ ਚੰਗੀ ਗੱਲ ਵੀ ਆ। ਤੇ ਬਾਈ ਨੇ ਆਪਦੀ ਕਿਤਾਬ ਲਿਖੀ ਹੋਈ ਹੈ ਇੱਕ, ਆਪਾਂ ਅੱਜ ਉਸ ਕਿਤਾਬ ਬਾਰੇ ਗੱਲ ਕਰਾਂਗੇ। ਕਿਤਾਬ ਦਾ ਨਾਮ ਹੈਗਾ ਕਾਕਾ ਪ੍ਰਤਾਪੀ। ਇਹ ਕਿੱਸਾ ਨਾਵਲ ਦੇ ਰੂਪ ਦੇ ਵਿੱਚ ਆ, ਮਤਲਬ ਹਨਾ, ਕਿੱਸਾ ਵੈਸੇ ਤਾਂ ਅਹ, ਗਾਉਣ ਵਾਲੇ ਦੇ ਹੁੰਦਾ ਜਾਂ ਛੰਦਾਂ ਦੇ ਹੁੰਦਾ। ਇਹ ਕਿੱਸਾ ਕਾਕਾ ਪ੍ਰਤਾਪੀ ਤੁਸੀਂ ਕਦੇ ਨਾ ਕਦੇ ਕਿਤੇ ਨਾ ਕਿਤੇ ਸੁਣਿਆ ਹੋਊਗਾ ਤੇ ਇਹਦੇ ਬਾਰੇ ਆਪਾਂ ਸੁਣਦੇ ਹਾਂ। ਇੱਕ ਸੱਚੀ ਪ੍ਰੇਮ ਕਹਾਣੀ ਦੇ ਆਧਾਰ ਤੇ ਇਹ ਨਾਵਲ ਹੈ, ਠੀਕ ਹੈ। ਕਿੱਸਾ ਕਾਕਾ ਪ੍ਰਤਾਪੀ ਚੇਤਨਾ ਪ੍ਰਕਾਸ਼ਨ ਨੇ ਛਾਪਿਆ ਹੋਇਆ ਤੇ ਇਹ ਸਾਲ ਕੁ ਦਾ ਹੋ ਗਿਆ ਵੀਰੇ ਇਹਨੂੰ ਆਏ ਨੂੰ?
ਅਹ ਹਾਂ, ਇਹ ਪਟਿਆਲਾ ਮੇਲੇ ਦੇ ਪਿਛਲੇ ਪਟਿਆਲਾ ਮੇਲੇ ਤੇ ਰਿਲੀਜ਼ ਕੀਤਾ ਸੀ।
ਬਾਈ ਸੁੱਖੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੁਣ ਦੱਸੋ, ਆ ਫੜ ਲਓ।
ਇਹ ਇਹ ਇਸ ਸਾਲ ਹੀ ਮੰਨ ਲਓ ਆਇਆ ਇਹ।
ਅੱਛਾ।
ਚੌਵੀ ਚ ਜਨਵਰੀ ਤੇ ਫਰਵਰੀ ਦੇ ਵਿੱਚ ਸੀਗਾ ਪਟਿਆਲਾ ਮੇਲਾ।
ਅੱਛਾ।
ਉਦੋਂ ਮੰਨ ਲਓ ਆਪਾਂ ਇਹ ਪੁਸਤਕ ਰਿਲੀਜ਼ ਕੀਤੀ ਸੀ।
ਇਹ ਬਾਬਾ ਕਿਤਾਬ ਜਿਹੜੀ ਹੈਗੀ ਆ ਤੁਹਾਡੀ, ਇਹ ਬੰਦਾ ਮਤਲਬ ਤੁਹਾਨੂੰ ਕਿੱਥੋਂ ਔੜਿਆ ਵੀ ਇਹ ਇਸ ਤੇ ਕੰਮ ਕਰਨਾ ਚਾਹੀਦਾ?
ਇਹ ਅਹ, Shah ਯਾਰ, ਮੈਂ ਨਾ ਕੁਲਦੀਪ ਮਾਣਕ ਦਾ ਗਾਣਾ ਹੈ ਕਾ- ਕਿੱਸਾ ਕਾਕਾ ਪ੍ਰਤਾਪੀ, ਔਰ ਮੈਂ ਉਹ ਅਹ, ਅਠਾਰਾਂ ਦੇ ਵਿੱਚ ਸੁਣਿਆ ਸੀ।
ਹੂੰ। ਹਾਂ। ਹੂੰ।
ਔਰ ਅਠਾਰਾਂ ਦੇ ਵਿੱਚ ਹੀ ਮੈਂ ਇਹ ਜਦੋਂ ਅਹ, ਮੇਰੇ ਕੋਲ ਕਿੱਸਾ ਤਕਰੀਬਨ ਸਾਰੇ ਪਏ ਆ।
ਅੱਛਾ।
ਔਰ ਉਸੇ ਦਿਨ ਹੀ ਮੈਂ ਉਹ ਕਿੱਸਾ ਆਪਦੀ ਘਰੋਂ ਲਾਇਬ੍ਰੇਰੀ ਚੋਂ ਦੇਖ ਕੇ ਉਹ ਪੜ੍ਹਿਆ।
ਅੱਛਾ।
ਉਹ ਪੜ੍ਹ ਕੇ ਜਿਹੜੀ ਮੈਂ ਕੋਈ ਕਿਤਾਬ ਰੂਪ ਚ ਮੈਨੂੰ ਨਹੀਂ ਸੀਗਾ ਵੀ ਮੈਂ ਕਿਤਾਬ ਲਿਆਉਂਗਾ।
ਹੂੰ।
ਮੈਂ ਫੇਸਬੁੱਕ ਦੇ ਉੱਤੇ ਲਿਖਣਾ ਸ਼ੁਰੂ ਕੀਤਾ ਸੀ ਔਰ ਮੈਨੂੰ ਜਦੋਂ ਮੈਂ ਪਹਿਲਾ ਉਹਦਾ ਚੈਪਟਰ ਲਿਖਿਆ ਤੇ ਮੈਨੂੰ ਵਧੀਆ ਰਿਸਪੌਂਸ ਆਇਆ ਉਹਦਾ।
ਹੂੰ। ਅੱਛਾ।
ਔਰ ਉਹ ਤੋਂ ਬਾਅਦ ਕਮੈਂਟਾਂ ਦੇ ਵਿੱਚ ਵੀ ਬਾਈ ਅੱਗੇ ਕੀ ਹੋਊ, ਬਾਈ ਅੱਗੇ ਕੀ ਹੋਊ।
ਠੀਕ ਹੈ, ਸੋਹਣੀ ਗੱਲ।
ਮੈਂ ਚੌਂਹਠ ਪੈਂਹਠ ਇਹਦੇ ਜਿਹੜੇ ਭਾਗ ਆ ਫੇਸਬੁੱਕ ਤੇ ਹੀ ਲਿਖ ਹਾਂ।
ਫੇਸਬੁੱਕ ਤੇ ਲਿਖਤੇ? ਅੱਛਾ।
ਔਰ ਉਹ ਤੋਂ ਬਾਅਦ ਮੈਨੂੰ ਅਹ ਜਿਹੜੇ ਮਤਲਬ ਮੇਰੇ ਪੜ੍ਹਨ ਵਾਲੇ ਸੀਗੇ, ਉਹਨਾਂ ਨੇ ਮੈਨੂੰ ਇਹੀ ਆਖਿਆ, ਕਹਿੰਦੇ ਯਾਰ ਵੀ ਵਧੀਆ ਹੈਗਾ ਇਹ ਕਿੱਸਾ ਵੀ ਸੋਹਣਾ ਤੇ ਤੂੰ ਇਹਨੂੰ ਕਿਤਾਬ ਰੂਪ ਚ ਲਿਆ।
ਹੂੰ।
ਔਰ ਮੈਂ ਥੋੜ੍ਹਾ ਜਿਹਾ ਢਿੱਲਾ ਮੱਠਾ ਹੀ ਹਾਂ ਇਸ ਲਾਈਨ 'ਚ, ਨਾ ਮੈਨੂੰ ਕੋਈ ਪਤਾ ਸੀ ਵੀ ਕਿਤਾਬ ਕਿਵੇਂ ਆਊ। ਔਰ ਇਹ ਅਠਾਰਾਂ ਤੋਂ ਲੈ ਕੇ ਤੁਸੀਂ ਹਿਸਾਬ ਲਾ ਲਓ ਛੇ ਸਾਲ ਇਹ ਇਹ ਹਾਂ ਲਿਖਣ ਤੇ ਇਹਦੀ ਮੰਨ ਲਓ ਉੱਥੇ ਪਿੰਡਾਂ 'ਚ ਜਾ ਕੇ ਜਿੱਥੋਂ ਦੇ ਇਹ ਹੋਏ ਆ।
ਲਿਖਣ ਤੇ ਲੱਗ। ਇਹ ਕਿਵੇਂ ਤੁਸੀਂ ਇਹਦਾ ਜਿਹੜੀ ਇਹਦੀ ਫਿਰ ਖੋਜ ਵੀ ਕੀਤੀ ਹੋਣੀ ਹੈ ਵੀ ਕੌਣ ਸੀ, ਕਿੱਥੋਂ ਸੀ, ਕਿੱਥੋਂ ਪਿੰਡ ਸੀ, ਸੱਚੀ ਮੁੱਚੀ ਸੀਗਾ ਕਿ ਨਹੀਂ ਸੀਗਾ?
ਹਾਂ, ਉਹ ਉਹ ਤਜਰਬਾ ਉਹ ਵੀ ਮੈਨੂੰ ਫੇਸਬੁੱਕ ਤੇ ਮੇਰਾ ਕੋਈ ਦੋਸਤ ਮਿਲਿਆ ਜਿਹੜਾ ਰਪਾਲੋਂ ਪਿੰਡ ਦਾ ਸੀ।
ਕੀ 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 ਰਿਹਾ ਤਜਰਬਾ ਉਹਦਾ? ਹੂੰ। ਅੱਛਾ।
ਉਹਦਾ ਨਾਂ ਡਾਕਟਰ ਹਰਮਨਪ੍ਰੀਤ ਹੈ।
ਅੱਛਾ।
ਉਹ ਦੋਰਾਹੇ ਅਹ, ਮਤਲਬ ਡੌਗ ਕੁੱਤਿਆਂ ਦਾ ਡਾਕਟਰ ਆ ਉਹ।
ਅੱਛਾ।
ਔਰ ਉਹਨੂੰ ਮੈਂ ਫੋਨ ਕੀਤਾ ਇੱਕ ਜਦੋਂ ਵੀ ਮੈਂ ਮੈਂ ਉੱਥੇ ਆਉਣਾ ਚਾਹੁੰਦਾ, ਤੇ ਉਹ ਵੀ ਵਧੀਆ ਦਰਿਆਦਿਲ ਬੰਦਾ, ਉਹ ਮੈਨੂੰ ਕਹਿੰਦਾ ਆ ਜਾ ਬਈ।
ਅੱਛਾ।
ਅਸੀਂ ਅ, ਦੋ ਤਿੰਨ ਜਾਣੇ ਉੱਥੇ ਗਏ। ਦੋਰਾਹੇ ਤੋਂ ਜਦੋਂ ਆਪਾਂ ਖੰਨੇ ਨੂੰ ਜਾਂਦੇ ਹਾਂ, ਛੇ ਸੱਤ ਕਿਲੋਮੀਟਰ ਬਾਅਦ ਜਾ ਕੇ ਜਸਪਾਲੋਂ ਨੂੰ ਸੜਕ ਮੁੜਦੀ ਹੈ।
ਹੂੰ।
ਜਸਪਾਲੋਂ ਤੋਂ ਗਾਂਹ ਨਾਲ ਹੀ ਰਪਾਲੋਂ ਆ। ਰਪਾਲੋਂ ਦਾ ਜੈਲਦਾਰ ਸੀ ਇਹ ਕਿਰਪਾਲ ਸਿੰਘ, ਤੇ ਨਾਲ ਹੀ ਪਿੰਡ ਅੱਧਾ ਕੁ ਕਿਲੋਮੀਟਰ ਵਾਟ ਤੇ ਹੈਗਾ ਲੋਪੋ।
ਹੂੰ। ਅੱਛਾ। ਹੂੰ।
ਲੋਪੋ ਦੀ ਉਹ ਜਿਹੜੀ ਪ੍ਰਤਾਪੀ ਸੀਗੀ ਸੁਨਿਆਰਿਆਂ ਦੀ ਕੁੜੀ।
ਅੱਛਾ ਅੱਛਾ।
ਹਾਂ।
ਲੋਪੋਕੇ ਉਹੀ ਹੈ?
ਲੋਪ ਕੱਲੀ ਲੋਪੋ।
ਅੱਛਾ, ਲੋਪੋ, ਠੀਕ ਹੈ।
ਹਾਂ।
ਤੇ ਹੋਰ ਕੀ ਤੁਸੀਂ ਇਹਦੀ ਮਤਲਬ ਖੋਜ ਕੀਤੀ ਤੁਸੀਂ, ਕੋਈ ਕਿਤਾਬ ਵੀ ਪੜ੍ਹੀ ਜਾਂ ਉੱਥੋਂ ਲੋਕਾਂ ਤੋਂ ਪੁੱਛ ਕੇ ਤੇ ਇੱਦਾਂ ਇਹਨੂੰ ਰੂਪ ਦਿੱਤਾ?
ਪਹਿਲਾਂ ਇਹਦੀ ਅਹ, ਛੰਦਬੰਦੀ ਦੇ ਵਿੱਚ ਇਹਦੇ ਕਿੱਸੇ ਆਏ ਵੇ ਆ, ਅਹ, ਸ਼ੇਰ ਸਿੰਘ ਸ਼ੇਰਪੁਰੀ ਦਾ, ਤੇ ਉਦੋਂ ਪੁਰਾਣੇ ਵੀ ਆ ਜਿਨ੍ਹਾਂ ਦੇ ਮੈਨੂੰ ਨਾਮ ਹੀ ਨਹੀਂ ਯਾਦ।
ਅੱਛਾ। ਹੂੰ।
ਉਹ ਦੋ ਤਿੰਨ ਕਿਤਾਬਾਂ ਉਹ, ਬਾਕੀ ਇੰਟਰਨੈਟ ਤੋਂ ਮੈਂ ਦੇਖਿਆ। ਫਿਰ ਉਹ ਮੈਂ ਪਿੰਡ ਦੇ ਵਿੱਚ ਮੈਨੂੰ ਉੱਥੋਂ ਦੇ ਕਈ ਬੰਦੇ ਮਿਲੇ ਜਿਹੜੇ ਬਹੁਤ ਪੁਰਾਣੇ ਸੀ, ਜਿਹਨੇ ਨੇ ਉਸ ਟਾਈਮ ਉਹਨਾਂ ਦੇ ਆਪਦੇ ਦਾਦਿਆਂ ਪੜਦਾਦਿਆਂ ਤੋਂ ਸੁਣਿਆ ਸੀਗਾ ਵੀ ਅਹ, ਉੱਥੇ ਹਾਥੀ ਵਾਲਾ ਟਿੱਬਾ ਸੀ ਜਾਂ ਕਾਕੇ ਦਾ ਘਰ ਸੀ, ਹਵੇਲੀ ਸੀ ਉਹਨਾਂ ਦੀ ਪੁਰਾਣੀ ਤੇ ਨਵੀਂ, ਤੇ ਅਹ, ਉਹਦਾ ਪ੍ਰਤਾਪੀ ਦਾ ਘਰ, ਭੋਲੀ ਗੁਜਰੀ ਦਾ ਘਰ, ਤੇ ਉਹ ਤਕਰੀਬਨ ਮੈਂ ਸਾਰਾ ਉੱਥੋਂ ਨੇੜਿਓਂ ਨੇੜਿਓਂ ਸਾਰਾ ਕੁਝ ਦੇਖ ਕੇ ਆਇਆ।
ਅੱਛਾ।
ਤੇ ਜਿੱਥੇ ਮੰਨ ਲਓ ਉਹਨਾਂ ਦਾ ਝਿੜੀ ਸੀਗੀ, ਅਹ, ਜਿੱਥੇ ਉਹ ਮੇਲਾ ਤੀਆਂ ਦਾ ਲੱਗਦਾ ਸੀ, ਜਿੱਥੇ ਪਹਿਲੀ ਵਾਰ ਕਾਕਾ ਤੇ ਪ੍ਰਤਾਪੀ ਮਿਲਦੇ ਆ, ਉਹ ਸਾਰੀ ਚੀਜ਼ ਮੈਂ ਉੱਥੇ ਦੇਖ ਕੇ ਫਿਰ ਉਹ ਡੇ ਡੇਰਾ ਦੋਨਾਂ ਪਿੰਡਾਂ ਦੇ ਵਿੱਚ ਕਾਮਨ ਜਾਣੀ ਜਗ੍ਹਾ ਵੀ ਉੱਧਰੋਂ ਵੀ ਲੋਕ ਉਨੀ ਵਾਟ ਤੋਂ ਆਉਂਦੇ, ਉੱਧਰੋਂ ਵੀ।
ਹੂੰ। ਅੱਛਾ। ਅੱਛਾ।
ਬਹੁਤ ਵਧੀਆ ਡੇਰਾ ਤੇ ਬਹੁਤ ਭਾਰਾ ਮੇਲਾ ਭਰਦਾ ਉੱਥੇ।
ਅੱਛਾ।
ਉਹ ਸਾਰਾ ਮੈਂ ਡੇਰੇ ਦਾ ਇਤਿਹਾਸ ਵੀ ਅਮ, ਜਾਣ ਕੇ ਆਇਆ। ਪਰ ਐਂ ਸੀ ਵੀ ਕਿਤਾਬ ਪਹਿਲਾਂ ਹੀ ਵੱਡੀ ਹੋ ਗਈ ਸੀਗੀ, ਜਿਹੜੇ ਅੱਜ ਦੇ ਪਾਠਕ ਆ ਉਹ ਛੋਟੀ ਕਿਤਾਬ ਭਾਲਦਾ, ਔਰ ਜੇ ਕਿਤੇ ਮੈਂ ਉਹ ਸਾਰਾ ਡੇਰੇ ਦਾ ਇਤਿਹਾਸ ਵੀ ਲਿਖਣਾ ਹੁੰਦਾ ਤਾਂ ਫਿਰ ਇਹ ਕਿਤਾਬ ਜਾਣੀ ਪੰਜ ਸੌ ਪੰਨਿਆਂ ਦੀ ਹੋ ਜਾਣੀ ਸੀ।
ਛੋਟੀ ਬਾਤ। ਹੂੰ।
ਇਸ ਕਰਕੇ ਫਿਰ ਮੈਂ ਉਹ ਚੀਜ਼ਾਂ ਛੱਡਤੀਆਂ, ਉਹਦਾ ਥੋੜ੍ਹਾ ਥੋੜ੍ਹਾ ਜ਼ਿਕਰ ਆ।
ਅੱਛਾ।
ਹੂੰ।
ਤੇ ਇੱਕ ਇੱਕ ਚੀਜ਼ ਹੋਰ ਦੱਸੋ ਵੀ ਜਦੋਂ ਬੰਦਾ ਕੋਈ ਲਿਖਤ ਲਿਖਦਾ ਹਨਾ, ਤਾਂ ਉਹ ਜਿਉਂਦਾ ਵੀ ਹੋਣਾ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ, ਕੀ ਤਜਰਬਾ ਪ੍ਰਾਪਤ ਹੋਇਆ ਤੁਹਾਨੂੰ ਇਹਦੇ 'ਚ ਵੀ ਤੁਹਾਨੂੰ ਮਤਲਬ ਮੈਂ ਤਾਂ ਇਹ ਮੰਨਦਾ ਵੀ ਜਦੋਂ ਤੁਸੀਂ ਕਿਸੇ ਕਾਲਪਨਿਕ ਪਿੰਡ ਬਾਰੇ ਜਦੋਂ ਕੋਈ ਲਿਖੋਗੇ ਮਾੜਾ ਜਿਹਾ, ਜਾਂ ਤੁਸੀਂ ਮੰਨ ਲਓ ਵੀ ਕਾਕਾ ਕਿਵੇਂ ਦਾ ਹੋਊਗਾ, ਪ੍ਰਤਾਪੀ ਕਿਵੇਂ ਦੀ ਹੋਊਗੀ, ਉਹਦੀਆਂ ਸਹੇਲੀਆਂ ਕਿਵੇਂ ਦੀਆਂ ਹੋਣਗੀਆਂ, ਆਂਢ ਗੁਆਂਢ ਕਿਵੇਂ ਦਾ ਹੋਊਗਾ, ਜਦੋਂ ਇਹ ਸੋਚਿਆ, ਇਹਨੂੰ ਮਹਿਸੂਸ ਕੀਤਾ ਤਾਂ ਤੁਹਾਨੂੰ ਕਿਵੇਂ ਦਾ ਤਜਰਬਾ ਹਾਸਲ ਹੋਇਆ, ਕੀ ਲੱਗਿਆ ਤੁਹਾਨੂੰ?
ਮੈਨੂੰ ਇੱਕ ਤਾਂ ਇਹ ਆ ਵੀ ਇਹ ਸਾਡਾ ਕਿੱਸਾ ਮਾਲਵੇ ਦਾ, ਔਰ ਮਾਲਵੇ ਦੇ ਵਿੱਚ ਅਹ, ਆਪਾਂ ਵਿਚਰਦੇ ਹਾਂ, ਜਿਹੜੀ ਉੱਥੋਂ ਦੀ ਬੋਲੀ ਆ, ਇਹਦੇ 'ਚ ਮੈਂ ਮੰਨ ਲਓ ਜਿਹੜਾ ਇਹ ਅਹ, ਮਾਲਵੇ ਦਾ ਅ, ਲੁਧਿਆਣਾ ਤੇ ਜਿਹੜਾ ਮੋਗਾ ਜਿਹੜਾ ਸਾਡਾ ਏਰੀਆ, ਅਸੀਂ ਮਾਲਵੇ ਦੀ ਹੱਦ ਤੇ ਆ, ਵੀ ਦੁਆਬੇ ਤੇ ਮਾਝੇ ਦੇ ਨਾਲ ਹੱਦ ਤੇ, ਸਾਡੀ ਬੋਲੀ ਦਾ ਤੇ ਜਿਹੜੀ ਪਿਓਰ ਮਲਵਈ ਬੋਲੀ ਦਾ ਥੋੜ੍ਹਾ ਜਿਹਾ ਫਰਕ ਹੈਗਾ।
ਹੂੰ। ਅੱਛਾ। ਹੂੰ।
ਪਰ ਮੈਂ ਜਿਹੜੀ ਇਹਦੇ 'ਚ ਗੱਲਬਾਤ ਕੀਤੀ ਉਹ ਪਿਓਰ ਮਲਵਈ ਬੋਲੀ 'ਚ ਕੀਤੀ ਹੈ।
ਅੱਛਾ।
ਔਰ ਮੈਂ ਅਹ, ਛੋਟਾ ਹੁੰਦਾ ਜਿਵੇਂ ਅਹ, ਵਿਚਰਿਆ ਸੀਗਾ, ਆਪਦੇ ਪਿੰਡ ਦੇ ਵਿੱਚ ਤੀਆਂ ਜਦੋਂ ਲੱਗਦੀਆਂ, ਉੱਥੇ ਮੰਨ ਲਓ ਔਰਤਾਂ ਕੁੜੀਆਂ ਕਿਵੇਂ ਗਿੱਧਾ ਪਾਉਂਦੀਆਂ, ਔਰ ਉਹ ਚੀਜ਼ ਮੇਰੇ ਜ਼ਿਹਨ ਦੇ ਵਿੱਚ ਸੀ।
ਹੂੰ।
ਸਿਰਫ ਇਹ ਸੀਗਾ ਵੀ ਉਹਨਾਂ ਨੂੰ ਨਾਂ ਦੇਣੇ ਸੀ। ਉਹ ਕੁਛ ਨਾਂ ਤਾਂ ਜਿਹੜੇ ਮੰਨ ਲਓ ਕਿੱਸਾਕਾਰਾਂ ਨੇ ਪਹਿਲਾਂ ਦਿੱਤੇ ਵੀ ਸੀ ਵੀ ਉਹਦੀ ਮੰਨ ਲਓ ਆਹ ਫਰੈਂਡ ਸੀ, ਆਹ ਉਹ ਸੀ। ਫਿਰ ਕੁਛ ਮੈਨੂੰ ਆਪਦੇ ਵੱਲੋਂ ਵੀ ਮੈਂ ਜਿਹੜਾ ਉਹਨੂੰ ਕਹਾਣੀ ਨੂੰ ਗੁੰਦਣ ਵਾਸਤੇ ਉਹ ਪਾਤਰ ਖੜ੍ਹੇ ਕੀਤੇ ਤੇ ਉਹ ਬਹੁਤ ਵਧੀਆ ਤਜਰਬਾ ਮੈਨੂੰ।
ਹੂੰ।
ਮੰਨ ਲਓ ਹੁਣ ਜਦੋਂ ਕਿਤਾਬ ਦੀ ਕੋਈ ਪੜ੍ਹ ਕੇ ਕੋਈ ਫੋਨ ਲਾਉਂਦਾ, ਕੋਈ ਗੱਲ ਕਰਦੇ ਆ ਤੇ ਉਦੋਂ ਵਧੀਆ ਲੱਗਦਾ।
ਤੇ ਤੁਹਾਨੂੰ ਲੱਗਿਆ ਵੀ ਇਹ ਮਹਿਸੂਸ ਹੋਇਆ ਵੀ ਇੱਕ ਵੱਖਰਾ ਸੰਸਾਰ ਸਿਰਜਿਆ ਤੁਸੀਂ?
ਹਾਂ,
ਬੰਦੇ ਸਿਰਜਣਾ ਮਤਲਬ ਜੰਮਣ ਵਾਂਗੂ ਹੀ ਆ ਤੁਸੀਂ। ਆਪਾਂ ਨੂੰ ਨਹੀਂ, ਜਿਵੇਂ ਮੈਂ ਤੁਹਾਨੂੰ ਕਹਿ ਵੀ ਇੱਕ ਕਰਤਾ ਇੱਕ ਕਾਕਾ ਸੀਗਾ, ਗੱਲ ਖਤਮ ਆ। ਜਦੋਂ ਮੈਂ ਲਿਖਣਾ ਹੋਵੇ ਵੀ ਕਾਕਾ ਐਵੇਂ ਦੀਆਂ ਹਰਕਤਾਂ ਕਰਦਾ ਸੀ, ਕਾਕਾ ਐਵੇਂ ਜ਼ਿੰਦਗੀ ਨੂੰ ਜਿਉਂਦਾ ਸੀ, ਹਨਾ, ਜ਼ਿੰਦਗੀ ਨੂੰ ਉਹਦਾ ਕਿਵੇਂ ਦੇਖਦਾ ਸੀ ਜ਼ਿੰਦਗੀ ਨੂੰ।
ਇੱਕ ਤਾਂ ਨਾ Shah ਜੀ ਇਹ ਆ ਵੀ ਮੈਂ ਕਿਤਾਬਾਂ ਪੜ੍ਹੀਆਂ ਬਹੁਤ ਆ, ਔਰ ਮੈਨੂੰ ਜਿਹੜੇ ਪੁਰਾਣੇ ਜੈਲਦਾਰ ਜਾਂ ਜਿਹੜੇ ਨੰਬਰਦਾਰ ਜੋ ਵੀ ਮੰਨ ਲਓ ਸੀਗੇ, ਸਫੈਦ ਪੋਸ਼ ਵੀ ਉਹ ਹੁੰਦੇ ਸੀਗੇ, ਉਹਨਾਂ ਦਾ ਕਰੈਕਟਰ ਮੈਨੂੰ ਕੁਛ ਕੁਛ ਤਾਂ ਮੇਰੇ ਜ਼ਿਹਨ 'ਚ ਸੀ ਵੀ ਉਹ ਕਿਹੋ ਜਿਹੇ ਸੀਗੇ।
ਹੂੰ।
ਤੇ ਮੈਂ ਕਦੇ ਵੀ ਜਾਣੀ ਜਦੋਂ ਲਿਖਣ ਲੱਗਾ, ਮੈਂ ਕਦੇ ਵੀ ਕਾਕੇ ਨੂੰ ਹੀਰੋ ਬਣਾ ਕੇ ਨਹੀਂ ਲਿਖਿਆ।
ਅੱਛਾ।
ਉਹ ਠੀਕ ਹੈ ਵੀ ਉਹਦਾ ਇੱਕ ਕਰੈਕਟਰ ਸੀਗਾ ਵੀ ਉਹ ਕਿੱਸਾ ਉਹਦਾ ਤੇ ਹੀਰੋ ਦਾ ਹੈਗਾ, ਪਰ ਇਹ ਨਹੀਂ ਗਾ ਵੀ ਉਹਦਾ ਮਾੜਾ ਪੱਖ ਵੀ ਨਾਲ ਮੈਂ ਉਜਾਗਰ ਕੀਤਾ।
ਹੂੰ। ਅੱਛਾ।
ਹਾਂ, ਇਹ ਮਤਲਬ ਇਹ ਨਹੀਂ ਗਾ ਵੀ ਮੈਂ ਇਕੱਲਾ ਉਹਨੂੰ ਚੰਗਾ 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 ਬਣਾ ਕੇ ਪੇਸ਼ ਕੀਤਾ। ਪਰ ਇਹ ਜਿਹੜਾ ਸੰਸਾਰ ਆ, ਹੁਣ ਵੀ ਨਾ ਮੈਨੂੰ ਸਾਲ ਤੋਂ ਉੱਤੇ ਹੋ ਗਿਆ, ਮੈਨੂੰ ਕਈ ਦੋਸਤ ਪੁੱਛਦੇ ਆ ਵੀ ਯਾਰ ਤੂੰ ਹੋਰ ਕੀ ਲਿਖਦਾ, ਪਰ ਮੈਂ ਲਿਖਦਾ ਹੀ ਕੁਛ ਨਹੀਂ, ਮੈਂ ਸਿਰਫ ਪੜ੍ਹਦਾ ਹਾਂ।
ਹੂੰ।
ਤੇ ਔਰ ਇਹਦਾ ਜਿਹੜਾ ਸੰਸਾਰ ਆ ਨਾ ਮੇਰੇ ਹਜੇ ਵੀ ਉਹ ਇਰਦ ਗਿਰਦ ਘੁੰਮਦਾ ਚੱਲੀ ਜਾਂਦਾ।
ਚੱਲੇ ਚੱਲੀ ਜਾਂਦਾ।
ਜਦੋਂ ਕੋਈ ਗੱਲ ਕਰਦੇ ਆ, ਮੰਨ ਲਓ ਦੋਸਤ ਕੋਈ ਫੋਨ ਲਾਉਂਦਾ, ਕੋਈ ਬੁੜੀਆਂ ਕੁੜੀਆਂ ਫੋਨ ਲਾਉਂਦੀਆਂ ਵੀ ਬਾਈ ਅਸੀਂ ਸਟੋਰੀ ਪੜ੍ਹੀ ਤੇ ਵੀ ਸਾਨੂੰ ਐਂ ਲੱਗਿਆ। ਕਈ ਤਾਂ ਇਹੋ ਜਿਹੇ ਮੈਨੂੰ ਦੋ ਤਿੰਨ ਕੁੜੀਆਂ ਦੇ ਫੋਨ ਆਏ ਵੀ ਬਾਈ ਉਹ ਮਰਨੀ ਨਹੀਂ ਸੀ ਚਾਹੀਦੀ।
ਹੂੰ।
ਮੈਂ ਕਿਹਾ ਵੀ ਭੈਣੇ ਉਹ ਤਾਂ ਵੀ ਜੇ ਤਾਂ ਮੈਂ ਕੋਈ ਆਪਦੇ ਵੱਲੋਂ ਲਿਖਦਾ ਤਾਂ ਫਿਰ ਮੈਂ ਉਹਨੂੰ ਉਸ ਹਿਸਾਬ ਨਾਲ ਰੱਖਦਾ, ਪਰ ਇਹ ਤਾਂ ਮੰਨ ਲਓ ਰੀਅਲ ਸਟੋਰੀ ਹੈ ਤੇ ਵੀ ਉਹ ਤਾਂ ਹਾਂ ਵਾਪਰਿਆ ਵਿਆ।
ਹਾਂ, ਵਾਪਰਿਆ ਵਾ।
ਸੋ ਇਹ ਮੈਂ ਹਜੇ ਤੱਕ ਜਾਣੀ ਇਹਦੇ ਚੋਂ ਨਿਕਲਿਆ ਨਹੀਂ, ਹਜੇ ਵੀ ਮੈਨੂੰ ਬਹੁਤ ਸੋਹਣੇ ਰਿਵਿਊ ਆਉਂਦੇ ਆ, ਦੂਜਾ ਐਡੀਸ਼ਨ ਵੀ ਆ ਗਿਆ।
ਹੂੰ। ਹੂੰ।
ਤੇ ਜਦੋਂ ਕੋਈ ਕਮੈਂਟ ਪਿਛਲੇ ਦੇਖਦਾ ਮੈਂ, ਹੁਣ ਜਦੋਂ ਪੋਸਟ ਪਾਉਂਦੇ ਆ ਫੇਰ ਵੀ ਆਉਂਦੇ ਆ, ਜਦੋਂ ਕਿਸੇ ਨਾਲ ਬਹਿ ਕੇ ਗੱਲਾਂ ਬਾਤਾਂ ਕਰੀਦੀਆਂ ਉਦੋਂ ਮੈਂ ਜਾਣੀ ਉਸ ਸੰਸਾਰ 'ਚ ਫੇਰ ਉੱਠ ਜਾਂਦਾ। ਜਿਵੇਂ ਅੱਜ ਵੀ ਅਜੇ ਹੁਣ ਆਪਾਂ ਗੱਲ ਕਰੀਏ ਤੇ ਅੱਜ ਵੀ ਮੈਨੂੰ ਤੁਸੀਂ ਗੱਲ ਕਰ ਰਹੇ ਆ, ਔਰ ਮੈਂ ਉਹ ਜਿਹੜਾ ਉਸ ਮਾਹੌਲ 'ਚ ਜਦੋਂ ਦੇਖ ਕੇ ਆਇਆ ਕਾਕੇ ਦਾ ਉਹ ਡੇਰਾ ਤੇ ਜਿੱਥੇ ਉਹ ਮਿਲਦੇ ਸੀ, ਜਿਵੇਂ ਉਹ ਜੰਨ ਲੁੱਟੀ, ਉਹ ਉਹ ਮੇਰੇ ਕੋਲ ਹਜੇ ਵੀ ਉਵੇਂ ਮੰਨ ਲਓ ਅਹਿਸਾਸ ਪਏ ਆ।
ਬਹੁਤ ਸੋਹਣੀ ਗੱਲ ਆ ਬਾਈ। ਇੱਕ ਮੈਂ ਹੋਰ ਗੱਲ ਪੁੱਛਣੀ ਆ ਵੀ ਵੀ ਜੇ ਆਪਾਂ ਕਿਸੇ ਨੂੰ ਇਹ ਕਹਿਣਾ ਹੋਵੇ ਵੀ ਭਾਈ ਇਹ ਕਿਤਾਬ ਪੜ੍ਹੋ, ਤਾਂ ਕੋਈ ਕਿਤਾਬ ਕਿਉਂ ਪੜ੍ਹੇ, ਕਿਉਂ ਲਾਵੇ ਤਿੰਨ ਸਾਢੇ ਤਿੰਨ ਸੌ ਰੁਪਈਏ?
ਦੇਖੋ, ਇੱਕ ਤਾਂ ਇਹ ਹੈ ਵੀ ਧੱਕੇ ਨਾਲ ਤਾਂ ਅਸੀਂ ਕਿਸੇ ਨੂੰ ਪੜ੍ਹਾ ਹੀ ਨਹੀਂ ਸਕਦੇ।
ਉਹ ਤਾਂ ਵੱਖ ਗੱਲ ਹੀ ਵੱਖਰੀ ਗਈ ਵੀ ਆਪਾਂ ਜੇ ਕਿਸੇ ਨੂੰ ਕਹਿਣਾ ਹੋਵੇ ਭਾਈ ਆਹ ਕਿਤਾਬ ਪੜ੍ਹੋ, ਇਹ ਕਿਤਾਬ, ਉਦੋਂ ਬਾਅਦ ਕੀ ਕਹਾਂਗੇ?
ਹਾਂ, ਵੀ ਉਹਦੇ 'ਚ ਇਹਦੇ 'ਚ ਇਹ ਹੈਗਾ ਵੀ ਜੇ ਇੱਕ ਤਾਂ ਉਹ ਕਿੱਸਾ ਵੀ ਜਿਹੜਾ ਕੋਈ ਪੁਰਾਣਾ, ਇਹ ਤੋਂ ਪਹਿਲਾਂ ਜਿਹੜੇ ਜਿੰਨੇ ਵੀ ਕਿੱਸੇ ਹੋਏ ਆ ਸਾਡੇ, ਉਹ ਲਹਿੰਦੇ ਪੰਜਾਬ ਦੇ ਆ, ਹੀਰ ਰਾਂਝਾ, ਸੋਹਣੀ ਮਹੀਵਾਲ, ਸੱਸੀ ਪੁੰਨੂ, ਜਿੰਨੇ ਵੀ ਆ।
ਹੂੰ। ਅੱਛਾ।
ਔਰ ਇੱਕੋ ਹੀ ਇੱਕ ਕਿੱਸਾ ਇਹ ਜਿਹੜਾ ਮਤਲਬ ਪ੍ਰੇਮ ਕਹਾਣੀ ਤੇ ਆਧਾਰਿਤ ਆ ਸਾਡੇ ਮਾਲਵੇ ਦਾ।
ਹੂੰ। ਅੱਛਾ।
ਦੂਜਾ, ਜਦੋਂ ਤੁਸੀਂ ਇਹ ਕਿੱਸਾ ਪੜ੍ਹੋਗੇ, ਤੁਹਾਨੂੰ ਇਹ ਉਸ ਮਾਹੌਲ ਦੇ ਵਿੱਚ, ਇਹ ਅਠਾਰਾਂ ਸੌ ਅੱਸੀ ਪਚਾਸੀ ਦੇ ਲਾਗੇ ਟਾਗੇ ਦੀ ਕਹਾਣੀ ਹੈ, ਔਰ ਮੈਂ ਕੋਸ਼ਿਸ਼ ਕੀਤੀ ਹੈ ਵੀ ਉਹ ਪਾਠਕਾਂ ਨੂੰ ਉਸ ਮਾਹੌਲ 'ਚ ਲੈ ਕੇ ਜਾਵਾਂ, ਨਾ ਕਿ ਵੀ ਅੱਜ ਦੇ ਪੱਧਰ 'ਤੇ ਜਿਹੜੀ ਕੋਈ ਗੱਲ ਹੋਵੇ, ਵੀ ਉਹ ਪਾਠਕ ਜਦੋਂ ਪੜ੍ਹੂਗਾ ਉਹਨੂੰ ਮਤਲਬ ਅਠਾਰਾਂ ਸੌ ਅੱਸੀ ਪਚਾਸੀ ਨੱਬੇ ਦੇ ਵਿੱਚ ਉਹ ਚਲਿਆ ਜਾਊਗਾ।
ਹੂੰ। ਹੂੰ। ਹੂੰ।
ਔਰ ਮੇਰੇ ਹਿਸਾਬ ਨਾਲ ਤਾਂ ਮੰਨ ਲਓ ਜਿਵੇਂ ਆਪਾਂ ਉਹ ਆਖੀਏ ਵੀ ਮੈਂ ਨਾ ਉਹਦੀ ਜਸਵੰਤ ਕੰਵਲ ਦੀ ਜਿਹੜੀ ਬੁੱਕ ਆ, ਉਹਨੂੰ ਮੈਂ ਬਹੁਤ ਆਪਦੀ ਮੇਰੇ ਲਈ ਫੇਵਰੇਟ ਆ ਉਹ ਪੂਰਨਮਾਸ਼ੀ।
ਹੂੰ।
ਔਰ ਇਹ ਨਾਵਲ ਜਦੋਂ ਮੈਂ ਇਹ ਲਿਖਣ ਲੱਗਾ, ਮੇਰੇ 'ਤੇ ਪੂਰਨਮਾਸ਼ੀ ਦਾ ਪ੍ਰਭਾਵ ਬਹੁਤ ਸੀ।
ਅੱਛਾ।
ਅਤੇ ਉਹ ਉਹ ਜਿਹੜੀ ਹੈਗੀ ਆ ਵੀ ਉਸ ਲੈਅ ਦੀ, ਉਸ ਟੋਪਿਕ ਦੀ, ਪੇਂਡੂ ਪੱਧਰ ਦੀ ਸ਼ਬਦਾਵਲੀ, ਅਤੇ ਮੈਂ ਕੋਸ਼ਿਸ਼ ਕੀਤੀ ਹੈ ਵੀ ਪਾਠਕ ਬੋਰ ਨਾ ਹੋਵੇ ਅਤੇ ਉਹਨੂੰ ਹਰ ਮੰਨ ਲਓ ਚੀਜ਼, ਦਰਦ, ਔਖਿਆਈ, ਮੰਨ ਲਓ ਜਿਵੇਂ ਪ੍ਰਤਾਪੀ ਅਤੇ ਕਾਕਾ ਇੱਕ ਦੂਜੇ ਤੋਂ ਦੂਰ ਹੁੰਦੇ ਆ, ਉਹ ਸਾਰਾ ਚੀਜ਼ ਉਹ ਉਹਨੂੰ ਆਪ ਲੱਗੇ ਵੀ ਉਹ ਵੀ ਹਾਂ ਮੈਂ ਹੰਢਾ ਰਿਹਾ ਜਾਂ ਫਿਲਮ ਚੱਲ ਰਹੀ ਹੈ।
ਹੂੰ।
ਪੇਪਰ 'ਤੇ ਇੰਨਾ ਹੀ ਹੈ ਵੀ ਪੜ੍ਹੋਗੇ ਤਾਂ ਜਾਣੀ ਉਹ ਜਿਹੜਾ ਉਹਨਾਂ ਦਾ ਦੋ ਤਿੰਨ ਸੌ ਰੁਪਈਆ ਚਾਰ ਸੌ ਲੱਗੂਗਾ, ਉਹ ਅਜਾ ਅਜਾਈਂ ਨਹੀਂ ਜਾਊਗਾ।
ਇੱਕ ਜ਼ਿੰ ਇੱਕ ਜ਼ਿੰਦਗੀ ਜਿਉਂ ਲੈਣਗੇ, ਦੇਖ ਲੈਣਗੇ।
ਦੇਖ ਲੈਣਗੇ।
ਠੀਕ ਆ ਬਾਈ ਸੁੱਖੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਈ ਫੇਸਬੁੱਕ ਤੇ ਜੁੜੇ ਹੋਏ ਆ ਤੇ ਆਪਾਂ ਬਾਈ ਨਾਲ ਵੀ ਸਾਂਝੀ ਕਰਾਂਗੇ ਵੀਡੀਓ।
ਧੰਨਵਾਦ ਬਾਈ ਤੁਹਾਡਾ ਵੀ।
ਤੇ ਇਹ ਮੈਨੂੰ ਅਸੀਂ ਗੱਲ ਤਾਂ ਬਹੁਤ ਚਿਰ ਪਹਿਲਾਂ ਦੀ ਕਰਨਾ ਚਾਹੁੰਦੇ ਸੀ, ਪਰ ਸਮਾਂ ਹੀ ਨਹੀਂ ਕਦੇ ਲੱਗਦਾ ਸੀ, ਕਿਉਂਕਿ ਅਕਸਰ ਹੀ ਬਾਈ ਬਿਜੀ ਬਹੁਤ ਰਹਿੰਦੇ ਨੇ, ਸ਼ਾਮ ਨੂੰ ਵੀ ਬਿਜੀ ਹੋ ਜਾਂਦੇ ਨੇ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਅਸੀਂ ਫੜ ਲਿਆ ਇਹਨੂੰ, ਮਿਲ ਗਿਆ ਸੀ ਦੁਪਹਿਰੇ ਜੀ, ਫਿਰ ਭਾਲਿਆ ਗੱਲਬਾਤ ਬਾਈ, ਕੈਮਰਾ ਥੋੜ੍ਹਾ ਜਿਹਾ ਘੱਟ ਫੇਸਿੰਗ ਆ, ਤੇ ਬਾਕੀ ਵਧੀਆ ਗੱਲ ਕੀਤੀ ਬਾਈ ਨੇ। ਚੰਗਾ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ।